ਸਤਿ ਸ੍ਰੀ ਅਕਾਲ ਜੀ। ਹੁਣ ਤੱਕ ਦੀ Buniyad-e-Phalsafa ਦੀ ਲੜੀ ਵਿੱਚ ਆਪਾਂ ਕਈ ਚੀਜ਼ਾਂ ਦੇ ਬਾਰੇ ਗੱਲ ਕਰ ਚੁੱਕੇ ਹਾਂ, ਜਿਵੇਂ ਕਿ ਫਲਸਫਾ ਕੀ ਹੈ, ਆਲੋਚਨਾਤਮਕ ਸੋਚ ਕੀ ਹੈ, ਤਰਕ ਤੇ ਤਾਰਕਿਕ ਭੁਲੇਖੇ ਕੀ ਹਨ। ਤੇ ਹੁਣ ਆਪਾਂ ਫਲਸਫੇ ਦੀ ਹੋਰ ਗਹਿਰਾਈ ਵਿੱਚ ਜਾਵਾਂਗੇ, ਜਿਸ ਵਿੱਚ ਆਪਾਂ ਜਾਣਾਂਗੇ ਕਿ ਫਲਸਫੇ ਦੀ ਪਹਿਲੀ ਸ਼ਾਖਾ Metaphysics ਕੀ ਹੈ। ਇਸ ਨੂੰ ਪੰਜਾਬੀ ਵਿੱਚ ਆਪਾਂ Tattva Mimansa ਕਵਾਂਗੇ। ਮੁੱਖ ਤੌਰ ਤੇ Metaphysics ਨੂੰ ਪਰਿਭਾਸ਼ਿਤ ਕਰ ਪਾਉਣਾ ਬਹੁਤ ਔਖਾ ਹੈ, ਕਿਉਂਕਿ ਇਸ ਦੀ ਪਰਿਭਾਸ਼ਾ ਸਮੇਂ ਦੇ ਨਾਲ ਬਦਲਦੀ ਗਈ ਹੈ, ਜਿਵੇਂ ਦੇ ਜਿਵੇਂ ਵਿਗਿਆਨ ਤੇ ਫਲਸਫਾ ਅੱਗੇ ਵਧਿਆ ਹੈ। ਪਰ ਮੁੱਖ ਤੌਰ ਤੇ ਜੇ ਸਮਝਣਾ ਹੋਵੇ ਤਾਂ Metaphysics ਹੈ ਜੋ ਕੁਝ ਵੀ ਹੈ ਉਸ ਬਾਰੇ ਪੜਤਾਲ। ਪਦਾਰਥ ਕੀ ਹੈ, ਅਸੀਂ ਜੋ ਵੇਖ ਜਾਂ ਮਹਿਸੂਸ ਕਰ ਰਹੇ ਹਾਂ ਉਹ ਸਭ ਕੀ ਹੈ, ਅਸਲ ਕੀ ਹੈ, Astittav ਕੀ ਹੈ, ਸਮੇਂ ਤੇ ਸਥਾਨ ਦੀ ਭੌਤਿਕਤਾ ਕੀ ਹੈ ਤੇ ਇੱਦਾਂ ਦੇ ਹੋਰ ਕਈ ਸਵਾਲ। ਇਹ ਸਾਰੇ ਸਵਾਲਾਂ ਦੇ ਉੱਤੇ Metaphysics ਕੰਮ ਕਰਦੀ ਹੈ। ਜੇ ਆਪਾਂ ਪਦਾਰਥ ਦੀ ਗੱਲ ਕਰੀਏ ਤਾਂ ਸੁਕਰਾਤ ਤੋਂ ਪਹਿਲਾਂ ਦੇ ਫਲਸਫਾਕਾਰ ਜਿਵੇਂ ਕਿ ਥੇਲਸ ਨੇ ਇਹ ਐਲਾਨ ਕੀਤਾ ਸੀ ਕਿ ਸਾਰੇ ਪਦਾਰਥ ਦਾ ਮੂਲ ਪਾਣੀ ਹੈ। ਬਾਅਦ ਵਿੱਚ ਜਦੋਂ ਵਿਗਿਆਨ ਅੱਗੇ ਵਧਿਆ ਤੇ ਐਟਮਾਂ ਦੀ ਖੋਜ ਹੋਈ ਤਾਂ ਇਹ ਸਿਧਾਂਤ ਤਾਂ ਗਲਤ ਸਾਬਿਤ ਹੋ ਗਿਆ, ਪਰ ਇਸ ਵਿੱਚ ਇੱਕ ਗੱਲ ਸੀ ਕਿ ਸਾਰੇ ਪਦਾਰਥ ਦਾ ਮੂਲ ਇੱਕੋ ਚੀਜ਼ ਹੈ। ਇਸ ਭਾਵਨਾ ਨੇ ਐਟਮਾਂ ਦੀ ਖੋਜ ਨੂੰ ਸਮਰਥਨ ਦਿੱਤਾ ਕਿ ਸਾਰੀ ਚੀਜ਼ਾਂ ਦਾ ਮੂਲ ਹੋਵੇਗੀ ਤਾਂ ਕੋਈ ਇੱਕ ਚੀਜ਼। ਇਸ ਤਰੀਕੇ ਨਾਲ Metaphysics ਅੱਗੇ ਵਧਿਆ। Metaphysics ਦੀ ਹੋਰ ਵੀ ਕਈ ਸ਼ਾਖਾਵਾਂ ਹਨ, ਜਿਵੇਂ ਪਹਿਲੀ ਹੈ ਔਂਟੋਲੋਜੀ। ਇਹ ਹੈ Astittav ਦੀ ਪੜਚੋਲ।
ਇਸ ਵਿੱਚ ਮੁੱਖ ਤੌਰ ਤੇ ਵੇਖਿਆ ਜਾਂਦਾ ਹੈ ਕਿ ਜੋ ਚੀਜ਼ਾਂ ਅਸੀਂ ਵੇਖ ਰਹੇ ਹਾਂ ਉਹਨਾਂ ਦਾ Astittav ਹੈ ਵੀ ਕਿ ਨਹੀਂ, ਜਾਂ ਉਹਨਾਂ ਦਾ Astittav ਬਾਕੀ ਚੀਜ਼ਾਂ ਦੇ ਨਾਲ ਕਿਵੇਂ ਮੇਲਜੋਲ ਕਰਦਾ ਹੈ। ਜੇ ਉਦਾਹਰਨ ਲਈਏ ਤਾਂ ਇੱਕ ਕੁਰਸੀ ਤੇ ਨੰਬਰ ਤਿੰਨ, ਇਹਨਾਂ ਦੋਵਾਂ ਦੇ Astittav ਦੇ ਵਿੱਚ ਕੀ ਮੇਲ ਹੈ? ਇੱਥੇ ਭੂਤ ਪ੍ਰੇਤ, ਖਿਆਲ, ਸੁਪਨੇ, ਇਹਨਾਂ ਸਾਰਿਆਂ ਦੇ Astittav ਦੇ ਬਾਰੇ ਖੋਜ ਹੁੰਦੀ ਹੈ। ਅਗਲੀ ਸ਼ਾਖਾ ਹੈ ਪਹਿਚਾਨ ਤੇ ਤਬਦੀਲੀ। ਹੁਣ ਜਨਮ ਤੋਂ ਲੈ ਕੇ ਹੁਣ ਤੱਕ ਸਾਡੇ ਵਿੱਚ ਕਈ ਸਾਰੀਆਂ ਤਬਦੀਲੀਆਂ ਆਈਆਂ ਹਨ, ਪਰ ਜੇ ਸਾਡੇ ਤੋਂ ਕੋਈ ਪੁੱਛੇ ਕਿ ਸਾਡੀ ਪਹਿਚਾਨ ਕੀ ਹੈ ਤਾਂ ਅਸੀਂ ਉਹੀ ਚੀਜ਼ਾਂ ਗਿਣਾਵਾਂਗੇ ਜੋ ਸਾਡੇ ਕੋਲ ਸਾਡੇ ਜਨਮ ਤੋਂ ਮੌਜੂਦ ਹਨ, ਜਿਵੇਂ ਸਾਡਾ ਰੰਗ, ਸਾਡਾ ਦੇਸ਼, ਸਾਡਾ ਨਾਮ ਤੇ ਹੋਰ ਕਈ ਚੀਜ਼ਾਂ। ਤਾਂ ਸਵਾਲ Metaphysics ਇੱਥੇ ਇਹ ਉਠਾਉਂਦਾ ਹੈ ਕਿ ਸਾਡੇ ਵਿੱਚ ਉਹ ਚੀਜ਼ ਕੀ ਹੈ ਜੋ ਏਡੀ ਤਬਦੀਲੀਆਂ ਦੇ ਬਾਵਜੂਦ ਵੀ ਨਹੀਂ ਬਦਲੀ। ਪਹਿਚਾਨ ਤੇ ਤਬਦੀਲੀ ਨੂੰ ਲੈ ਕੇ ਇੱਕ ਪੈਰਾਡੌਕਸ ਬੜਾ ਮਸ਼ਹੂਰ ਹੈ ਜਿਸ ਨੂੰ ਦ ਸ਼ਿਪ ਆਫ ਥੀਸਸ ਕਿਹਾ ਜਾਂਦਾ ਹੈ, ਥੀਸਸ ਦਾ ਜਹਾਜ਼। ਇੱਥੇ ਸਵਾਲ ਇਹ ਹੁੰਦਾ ਹੈ ਕਿ ਮੰਨ ਲਓ ਇੱਕ ਜਹਾਜ਼ ਹੈ ਜਿਸ ਦੇ ਵਿੱਚ ਕਈ ਸਾਰੇ ਪੁਰਜ਼ੇ ਹਨ। ਹੁਣ ਇੱਕ ਇੱਕ ਪੁਰਜ਼ੇ ਨੂੰ ਇੱਕ ਇੱਕ ਕਰਕੇ ਬਦਲਿਆ ਜਾਂਦਾ ਹੈ ਨਵੇਂ ਪੁਰਜ਼ਿਆਂ ਨਾਲ, ਤੇ ਸਵਾਲ ਇਹ ਹੈ ਕਿ ਅੰਤ ਦੇ ਵਿੱਚ ਜਾ ਕੇ ਕੀ ਜੋ ਨਵਾਂ ਜਹਾਜ਼ ਬਣੇਗਾ ਉਹ ਪਹਿਲੇ ਤੋਂ ਵੱਖ ਹੈ ਕਿ ਉਹੀ ਜਹਾਜ਼ ਹੈ? ਤੇ ਜੇ ਉਹ ਪਹਿਲੇ ਤੋਂ ਵੱਖ ਹੈ ਤਾਂ ਫਿਰ ਕਿਸ ਪੁਰਜੇ ਦੇ ਬਦਲੇ ਜਾਣ ਤੋਂ ਬਾਅਦ ਉਹ ਜਹਾਜ਼ ਦੂਜਾ ਜਹਾਜ਼ ਬਣ ਗਿਆ, ਜਾਂ ਕਿਹੜੇ ਪੁਰਜ਼ੇ ਤੋਂ ਪਹਿਲਾਂ ਉਹ ਪਹਿਲਾ ਜਹਾਜ਼ ਸੀ ਤੇ ਕਿਹਦੇ ਤੋਂ ਬਾਅਦ ਉਹ ਦੂਜਾ ਬਣਿਆ? ਹੁਣ ਇਸ ਪੈਰਾਡੌਕਸ ਬਾਰੇ ਮੈਂ ਚਾਹਾਂਗਾ ਕਿ ਤੁਸੀਂ ਬੜੀ ਗਹਿਰਾਈ ਨਾਲ ਸੋਚੋ ਤੇ ਥੱਲੇ ਕਮੈਂਟਸ ਵਿੱਚ ਦੱਸੋ ਕਿ ਤੁਸੀਂ ਕੀ ਸੋਚਦੇ ਹੋ। ਤੀਜਾ ਹੈ ਕਾਰਨਤਾ ਤੇ ਆਜ਼ਾਦੀ। ਕੀ ਹਰ ਚੀਜ਼ ਜੋ ਸਾਡੇ ਨਾਲ ਹੁੰਦੀ ਹੈ ਜਾਂ ਹਰ ਘਟਨਾ ਦੇ ਪਿੱਛੇ ਕੋਈ ਕਾਰਨ ਹੈ ਜਾਂ ਚੀਜ਼ਾਂ ਆਪਣੇ ਆਪ ਹੁੰਦੀਆਂ ਨੇ? ਇੱਕ ਬੜਾ ਹੀ ਰੋਚਕ ਥਿਊਰੀ ਇਸ ਦੇ ਪਿੱਛੇ ਦਿੱਤੀ ਜਾਂਦੀ ਹੈ ਜਿਸ ਨੂੰ ਬਟਰਫਲਾਈ ਇਫੈਕਟ ਕਿਹਾ ਜਾਂਦਾ ਹੈ। ਇਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਮੰਨ ਲਓ ਜੇ ਇੱਕ ਥਾਂ ਤੇ ਤੁਸੀਂ ਕੌਫੀ ਪੀਂਦੇ ਹੋ ਜਾਂ ਕੋਈ ਤਿਨਕਾ ਉਠਾ ਕੇ ਰੱਖਦੇ ਹੋ ਤਾਂ ਉਸ ਚੀਜ਼ ਦਾ ਮੇਲ ਕਿਸੇ ਦੂਜੀ ਜਗ੍ਹਾ ਆਈ ਬਾੜ ਤੱਕ ਦੇ ਨਾਲ ਹੋ ਸਕਦਾ ਹੈ। ਕਿ ਛੋਟੇ-ਛੋਟੇ ਚੀਜ਼ਾਂ ਦੇ ਬਦਲਾਵ ਦੇ ਨਾਲ ਕਿਤੇ ਹੋਰ ਜਾਂ ਉੱਥੇ ਹੀ ਕੋਈ ਵੱਡਾ ਬਦਲਾਵ ਆ ਸਕਦਾ ਹੈ। ਬੜੀ ਹੀ ਰੋਚਕ ਥਿਊਰੀ ਹੈ, ਇਸ ਬਾਰੇ ਵੀ ਤੁਸੀਂ ਜ਼ਰੂਰ ਪੜ੍ਹਿਓ। ਆਉਣ ਵਾਲੇ ਵੀਡੀਓਜ਼ ਦੇ ਵਿੱਚ ਆਪਾਂ ਇਹਨਾਂ ਬਾਰੇ ਹੋਰ ਗਹਿਰਾਈ ਵਿੱਚ ਵੀ ਗੱਲ ਕਰਾਂਗੇ, ਪਰ ਜੇ ਤੁਸੀਂ ਆਪਣੀ ਖੋਜਬੀਨ ਵੀ ਨਾਲ ਰੱਖੋਗੇ ਤਾਂ ਤੁਹਾਡੀ ਵੀ ਜਾਣਕਾਰੀ ਵਿੱਚ ਵਾਧਾ ਹੋਵੇਗਾ। ਅਗਲਾ ਹੈ ਮਨ ਤੇ ਸਰੀਰ ਦੇ ਵਿੱਚ ਦਾ ਅੰਤਰ। ਹੁਣ ਦਿਮਾਗ ਤੇ ਸਾਡੇ ਸਰੀਰ ਦਾ ਹੀ ਹਿੱਸਾ ਹੈ, ਪਰ ਇਸ ਦਿਮਾਗ ਦੇ ਵਿੱਚ ਵੀ ਇੱਕ ਪੂਰੀ ਅਲੱਗ ਦੁਨੀਆ ਹੈ। ਆਪਾਂ ਸਾਡਾ ਮਨ ਸੋਚਦਾ ਹੈ, ਨਿਰਣੈ ਲੈਂਦਾ ਹੈ, ਅਲੱਗ-ਅਲੱਗ ਭਾਵਨਾਵਾਂ ਨੂੰ ਮਹਿਸੂਸ ਕਰਦਾ ਹੈ, ਤਾਂ ਉਸ ਦਾ ਸਰੀਰ ਦੇ ਨਾਲ ਕੀ ਮੇਲ ਹੈ?
ਕਈ ਵਾਰੀ ਤਾਂ ਸਾਰੇ ਚੀਜ਼ਾਂ ਦਾ ਮੁੱਖ ਸਰੋਤ ਚੇਤਨਾ ਨੂੰ ਕਿਹਾ ਜਾਂਦਾ ਹੈ ਤੇ ਕਈ ਵਾਰੀ ਪਦਾਰਥ ਨੂੰ। ਇਹਨਾਂ ਦੋਵਾਂ ਦਾ ਮੇਲ ਕਿੱਥੇ ਹੁੰਦਾ ਹੈ? ਹੁਣ ਆਮ ਲੋਕਾਂ ਨੇ ਤਾਂ ਪਰਿਆਵਰਨ ਜਾਂ ਇਸ ਸੰਸਾਰ ਨੂੰ ਰੱਬ ਦੇ ਨਾਲੋਂ ਵੱਖ ਰੱਖਿਆ ਹੈ, ਪਰ ਅਦਵੈਤ ਵੇਦਾਂਤ ਕਹਿੰਦਾ ਹੈ ਕਿ ਅਸਲ ਵਿੱਚ ਸਾਰਾ ਸਰੋਤ ਇੱਕ ਹੀ ਹੈ, ਬਸ ਉਸ ਦਾ ਜਿਹੜਾ ਦ੍ਰਿਸ਼ਯ ਹਿੱਸਾ ਹੈ ਉਹ ਸੰਸਾਰ ਹੈ ਤੇ ਜਿਹੜਾ ਅਦ੍ਰਿਸ਼ਯ ਹਿੱਸਾ ਹੈ ਉਹ ਰੱਬ ਹੈ। ਮੈਨੀਫੈਸਟਡ ਫਾਰਮ ਵਰਲਡ ਹੈ ਤੇ ਜਿਹੜੀ ਅਨਮੈਨੀਫੈਸਟਡ ਫਾਰਮ ਹੈ ਉਹ ਗੋਡ ਹੈ। ਅਗਲੀ ਸ਼ਾਖਾ ਹੈ ਸਮਾਂ ਤੇ ਸਥਾਨ ਦੇ ਵਿੱਚ ਦਾ ਮੇਲ, ਸਪੇਸ ਤੇ ਟਾਈਮ ਦਾ ਵਿੱਚ ਦਾ ਮੇਲ। ਕੀ ਜਿਹੜਾ ਸਮਾਂ ਹੈ ਉਹ ਪਦਾਰਥ ਹੈ ਕਿ ਚੇਤਨਾ ਹੈ? ਕੀ ਸਮਾਂ ਦਰਿਆ ਵਾਂਗੂ ਵਗਦਾ ਹੈ ਕਿ ਸਮਾਂ ਬਸ ਇੱਕ ਥਾਂ ਤੇ ਰੁਕਿਆ ਰਹਿੰਦਾ ਤੇ ਸਾਨੂੰ ਬਸ ਹੁੰਦੇ ਹੋਏ ਬਦਲਾਵਾਂ ਦੇ ਨਾਲ ਵਗਦਾ ਹੋਇਆ ਪ੍ਰਤੀਤ ਹੁੰਦਾ ਹੈ? ਇਹ ਸਾਰੇ ਸਵਾਲਾਂ ਨੂੰ ਇੱਥੇ ਵੇਖਿਆ ਜਾਂਦਾ ਹੈ। ਅਗਲੀ ਸ਼ਾਖਾ ਹੈ ਦਿਸਦੀਆਂ ਚੀਜ਼ਾਂ ਦੀ ਅਸਲਤਾ। ਹੁਣ ਜਿਹੜੀਆਂ ਚੀਜ਼ਾਂ ਅਸੀਂ ਵੇਖਦੇ ਹਾਂ, ਕੀ ਉਹੀ ਸੱਚ ਨੇ ਜਾਂ ਉਹਨਾਂ ਦੇ ਪਿੱਛੇ ਵੀ ਕੋਈ ਹੋਰ ਸੱਚ ਹੈ? ਇਸ ਚੀਜ਼ ਨੂੰ ਸਮਝਣ ਲਈ ਮੈਂ ਤੁਹਾਨੂੰ ਕਹਾਂਗਾ ਕਿ ਇੱਕ ਹਾਲੀਵੁੱਡ ਦੀ ਫਿਲਮ ਮੈਟ੍ਰਿਕਸ ਹੈ, ਉਹਨੂੰ ਜ਼ਰੂਰ ਵੇਖਿਓ, ਜਿਸ ਦੇ ਨਾਲ ਤੁਹਾਡਾ ਦਿਮਾਗ ਖੁੱਲੇਗਾ ਕਿ ਅਸਲ ਵਿੱਚ ਚੀਜ਼ਾਂ ਦੇ ਪਿੱਛੋਂ ਦੀ ਸੱਚਾਈ ਕਿੰਨੇ ਗਹਿਰੇ ਪੱਧਰ ਤੱਕ ਹੋ ਸਕਦੀ ਹੈ। ਤੇ ਆਖਰੀ ਸ਼ਾਖਾ ਹੈ ਪਰਮਾਤਮਾ ਤੇ ਆਖਰੀ Haqiqat. ਇਸ ਦੇ ਵਿੱਚ ਪਰਮਾਤਮਾ ਹੈ ਕਿ ਨਹੀਂ, ਹੈਗਾ ਹੈ ਤੇ ਕਿਸ ਰੂਪ ਵਿੱਚ ਹੈ, ਨਿਰਾਕਾਰ ਰੂਪ ਦੇ ਵਿੱਚ ਜਾਂ ਆਕਾਰ ਦੇ ਰੂਪ ਦੇ ਵਿੱਚ? ਜੇ ਰੱਬ ਹੈਗਾ ਹੈ ਤਾਂ ਉਸ ਦਾ ਇਸ ਦੁਨੀਆ ਨੂੰ ਬਣਾਉਣ ਦਾ ਕਾਰਨ ਕੀ ਹੈ? ਜੇ ਰੱਬ ਨਹੀਂ ਹੈ ਤਾਂ ਫਿਰ ਇਸ ਦੁਨੀਆ ਬਣੀ ਕਿਉਂ ਹੈ? ਇਹ ਸਾਰੇ ਸਵਾਲਾਂ ਨੂੰ ਇੱਥੇ ਵੇਖਿਆ ਜਾਂਦਾ ਹੈ। ਇਸ ਦੇ ਨਾਲ ਕਈ ਵਾਰ ਕਾਸਮੋਲੋਜੀ ਵੀ ਜੁੜ ਜਾਂਦੀ ਹੈ ਜਦੋਂ ਗੱਲ ਸੰਸਾਰ ਦੇ ਪੱਧਰ ਦੀ ਹੋ ਰਹੀ ਹੋਵੇ। ਹੁਣ ਜਦੋਂ ਜਦੋਂ ਇਤਿਹਾਸ ਵਿੱਚ ਫਲਸਫਾਕਾਰ ਅੱਗੇ ਆਏ ਨੇ, ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਸੰਸਾਰ ਦੀ ਮੈਟਾਫਿਜ਼ਿਕਸ ਜਾਂ Tattva Mimansa ਨੂੰ ਪਰਿਭਾਸ਼ਿਤ ਕੀਤਾ ਹੈ। ਐਰਿਸਟੋਟਲ ਦੀ Metaphysics ਵੱਖਰੀ ਹੈ, ਬਰਟਰੈਂਡ ਰਸਲ ਦੀ ਵੱਖਰੀ ਹੈ, ਡਿਕਾਰਟਸ ਦੀ ਵੱਖਰੀ ਹੈ, ਇਮੈਨੂਅਲ ਕਾਂਟ ਦੀ Metaphysics ਵੱਖਰੀ ਹੈ। ਇਸ ਕਰਕੇ Metaphysics ਨੂੰ ਗਹਿਰਾਈ ਨਾਲ ਜਾਂ ਵਿਸਥਾਰ ਨਾਲ ਉਦੋਂ ਹੀ ਚਰਚਾ ਕੀਤੀ ਜਾ ਸਕਦੀ ਹੈ ਜਦੋਂ ਆਪਾਂ ਇੱਕ ਇੱਕ ਫਲਸਫਾਕਾਰ ਦੇ ਬਾਰੇ ਜਾਣਾਂਗੇ। ਇਸ ਬਾਰੇ ਮੈਂ ਇੱਕ ਨਵੀਂ ਲੜੀ ਦੀ ਸ਼ੁਰੂਆਤ Buniyad-e-Phalsafa ਤੋਂ ਬਾਅਦ ਕਰਾਂਗਾ, ਜਿਸ ਦਾ ਨਾਮ ਹੋਵੇਗਾ ਇਤਿਹਾਸੇ ਫਲਸਫਾ। ਉਸ ਦੇ ਵਿੱਚ ਆਪਾਂ ਇੱਕ ਇੱਕ ਫਲਸਫਾਕਾਰ ਦੇ ਵੱਲੋਂ ਦਿੱਤੇ ਗਏ Metaphysics ਦੇ ਸਿਧਾਂਤਾਂ ਨੂੰ ਜਾਣਾਂਗੇ। ਉਦੋਂ ਤੱਕ ਮੈਂ ਉਮੀਦ ਕਰਦਾ ਹਾਂ ਕਿ ਮੈਂ ਇੱਕ ਪੱਧਰੀ ਤੌਰ ਤੇ Metaphysics ਦੀ ਇੱਕ ਸਮਝ ਤੁਹਾਨੂੰ ਦੇ ਪਾਇਆ ਹੋਵਾਂਗਾ। ਅਗਲੀ ਵੀਡੀਓ ਦੇ ਵਿੱਚ ਆਪਾਂ ਇਸ ਦੀ ਅਗਲੀ ਸ਼ਾਖਾ ਐਪਿਸਟੀਮੋਲੋਜੀ ਜਾਂ ਗਿਆਨ ਮੀਮਾਂਸਾ ਦੇ ਬਾਰੇ ਗੱਲ ਕਰਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।